ਸਤਿ ਸ੍ਰੀ ਅਕਾਲ ਜੀ। ਤਲਵੰਡੀ ਸਾਬੋ ਹਲਕੇ ਦੇ ਪਿੰਡ ਨੰਗਲਾ ਵਿਖੇ ਜਿਹੜੀ ਮਤਲਬ ਵੀ ਡਰ ਦਾ ਇੱਕ ਮਾਹੌਲ ਜਿਹਾ ਬਣਿਆ, ਅਫਵਾਹ ਬਣੀ ਹੋਈ ਹੈ ਅਤੇ ਕਿ ਚੀਤਾ ਆਇਆ ਹੋਇਆ। ਉਹ ਮਤਲਬ ਇੱਕ ਵੀਡੀਓ ਹੋਰ ਆਈ ਹੈ, ਉਹ ਖੇਤਾਂ ਦੇ ਵਿੱਚ ਦੇਖਿਆ ਗਿਆ ਹੈ ਨਾ। ਉਹ ਨੇੜੇ ਦੇ ਪਿੰਡ ਕਿਸੇ ਕੋਈ ਨਾਲ ਲੱਗਦੇ ਪਿੰਡ, ਨੇੜੇ ਦੇ ਪਿੰਡ ਦੇ ਖੇਤਾਂ ਵਿੱਚ ਦੇਖਿਆ ਗਿਆ ਅਤੇ ਡਰ ਦਾ ਮਾਹੌਲ ਬਣਿਆ ਹੋਇਆ। ਜਾਨਵਰਾਂ ਨੂੰ, ਇਨਸਾਨਾਂ ਨੂੰ ਖਤਰਾ ਹੈ। ਅਤੇ ਮਤਲਬ ਵੀ ਪਹਿਲਾਂ ਤਾਂ ਅਫਵਾਹ ਹੀ ਲੱਗਦੀ ਸੀ, ਕਿਸੇ ਨੇ ਦੇਖਿਆ ਨਹੀਂ ਸੀ, ਪਰ ਹੁਣ ਉਹ ਵੀਡੀਓ ਇੱਕ ਸਾਹਮਣੇ ਆਈ ਹੈ। YouTube 'ਤੇ ਵੀਡੀਓ ਪਾਈ ਹੋਈ ਹੈ ਇੱਕ, ਸੋਰੀ, ਫੇਸਬੁੱਕ 'ਤੇ। ਉਹ ਲੋਕ ਦੇਖ ਰਹੇ ਆ, ਭਾਲ ਰਹੇ ਆ, ਉਹਨੂੰ ਭਾਲ ਕਰ ਰਹੇ ਨੇ। ਉੱਥੇ ਇੱਕ ਮਤਲਬ ਵੀ ਵੀਡੀਓ ਸਾਹਮਣੇ ਆਈ ਹੈ, ਉਹਦੇ ਵਿੱਚ ਦੇਖਿਆ ਗਿਆ ਵੀ ਹੈਗਾ ਜਾਨਵਰ ਅਤੇ ਕਾਫੀ ਵੱਡਾ ਜਾਨਵਰ ਹੈ, ਚੀਤੇ ਵਰਗਾ ਹੀ ਹੈ, ਚੀਤਾ ਹੀ ਹੋ ਸਕਦਾ। ਅਤੇ ਉਹ ਨਗਲੀ ਦੀ ਬਜਾਏ ਹੁਣ ਕਿਸੇ ਹੋਰ ਪਿੰਡ ਦੇ ਜੂਹ ਦੇ ਵਿੱਚ ਮਤਲਬ ਵੀ ਕਿਸੇ ਦੇਖਿਆ ਗਿਆ। ਅਤੇ ਇਸ ਦਾ ਪ੍ਰਸ਼ਾਸਨ ਨੂੰ ਕੋਈ ਹੱਲ ਕਰਨਾ ਚਾਹੀਦਾ, ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ ਨਾ। ਅਤੇ ਜੰਗਲਾਤ ਮਹਿਕਮੇ ਨੂੰ ਸੱਦ ਕੇ, ਜਿਹੜੇ ਮਾਹਰਾਂ ਦੀ ਟੀਮ ਹੁੰਦੀ ਹੈ ਉਹਨੂੰ ਫੜਨ ਵਾਲੀ, ਉਹਨਾਂ ਨੂੰ ਸੱਦ ਕੇ ਇਸ ਦਾ ਹੱਲ ਕਰਨਾ ਚਾਹੀਦਾ, ਕਿਉਂਕਿ ਮਾਲੀ ਅਤੇ ਜਾਨੀ ਨੁਕਸਾਨ ਦਾ ਖਤਰਾ ਬਣਿਆ, ਇਨਸਾਨੀ ਜਾਨਾਂ ਦਾ ਵੀ ਖਤਰਾ ਬਣਿਆ ਹੋਇਆ ਅਤੇ ਜਾਨਵਰਾਂ ਨੂੰ ਤਾਂ ਇਹ ਛੱਡਦਾ ਹੀ ਨਹੀਂ ਹੈ। ਕੁੱਤਾ ਇਹਦਾ ਪਸੰਦੀਦਾ ਸ਼ਿਕਾਰ ਹੁੰਦਾ ਹੈ ਅਤੇ ਬੱਕਰੀਆਂ ਜਾਂ ਹੋਰ ਛੋਟੇ ਜਾਨਵਰ ਜਿਹੜੇ ਨੂੰ ਇਹ ਚੱਕ ਕੇ ਲਿਜਾ ਸਕੇ, ਉਹਨਾਂ ਦਾ ਇਹ ਸ਼ਿਕਾਰ ਕਰਦਾ। ਛੋਟੇ ਬੱਚਿਆਂ ਨੂੰ ਜ਼ਿਆਦਾ ਖਤਰਾ ਹੁੰਦਾ ਇਸ ਚੀਜ਼ ਤੋਂ। ਸੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਤੇ ਜੰਗਲਾਤ ਮਹਿਕਮੇ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ।